ਰਾਜਾ ਵੜਿੰਗ ਮੁਰਦਾਬਾਦ! ਰਾਜਾ ਵੜਿੰਗ ਮੁਰਦਾਬਾਦ! ਸੁਖਪਾਲ ਖਹਿਰਾ ਮੁਰਦਾਬਾਦ! ਸੁਖਪਾਲ ਖਹਿਰਾ ਮੁਰਦਾਬਾਦ!
ਅੱਜ ਜਿਹੜਾ ਪੰਜਾਬ ਜਾਂ ਮੇਨ ਲੁਧਿਆਣਾ ਸਾਰਾ ਪ੍ਰਵਾਸੀਆਂ ਦੇ ਸਿਰ ਤੇ ਹੈ। ਤੁਸੀਂ ਦੱਸੋ ਜੀ, ਇਹਨਾਂ ਨੂੰ ਪੁੱਛਣ ਵਾਲਾ ਕੋਈ ਹੋਵੇ ਵੀ ਤੁਸੀਂ ਕਿਆ ਸਟੇਟ ਦੇ ਇਲੈਕਸ਼ਨ ਲੜ ਰਹੇ ਹੋ?
ਇਹਨਾਂ ਨੇ ਕਿਹਾ ਕਿ ਯੂਪੀ ਬਿਹਾਰ ਵਾਲਿਆਂ ਨੂੰ ਇੱਥੇ ਜਗ੍ਹਾ ਨਹੀਂ ਲੈਣ ਦੇਣੀ ਆ, ਇੱਥੇ ਰਹਿਣ ਨਹੀਂ ਦੇਣਾ। ਇੱਕ ਤਾਂ ਅਸੀਂ ਪਹਿਲਾਂ ਹੀ ਜਗ੍ਹਾ 'ਚ ਫਸੇ ਹੋਏ ਆ, ਜਿਹੜੀ ਜਗ੍ਹਾ 'ਚ ਅਸੀਂ ਰਹਿੰਦੇ ਆ।
Jan Hetaishi, टीआरपी नहीं, भरोसा आपका।
ਫਿਰ ਇਹਨਾਂ ਨੇ ਸਾਰੇ ਪ੍ਰਵਾਸੀਆਂ ਦੇ ਖਿਲਾਫ ਬਿਆਨ ਦਿੱਤਾ ਹੈ, ਜਦ ਕਿ ਤੁਸੀਂ ਸਾਰੇ ਲੋਕ ਸਮਝਦੇ ਹੋ ਵੀ ਅੱਜ ਜਿਹੜਾ ਪੰਜਾਬ ਜਾਂ ਮੇਨ ਲੁਧਿਆਣਾ ਸਾਰਾ ਪ੍ਰਵਾਸੀਆਂ ਦੇ ਸਿਰ ਤੇ ਹੈ। ਕੋਈ ਵੀ ਜੱਟ ਜ਼ਿਮੀਂਦਾਰ ਜਾਂ ਕੋਈ ਵੀ ਸੀਨੀਅਰ ਲੀਡਰ ਹੈ, ਚਾਹੇ ਉਹ ਅਕਾਲੀ ਦਲ ਦਾ ਹੈ, ਚਾਹੇ ਉਹ ਕਾਂਗਰਸ ਦਾ ਹੈ, ਜਿਹੜੇ ਜ਼ਿਮੀਂਦਾਰ ਕਰਦੇ ਆ, ਕਿਸੇ ਦਾ ਵੀ ਕੋਈ ਕਹਿ ਦੇਵੇ ਸਾਡਾ ਪ੍ਰਵਾਸੀਆਂ ਬਗੈਰ ਗੁਜ਼ਾਰਾ ਹੈ, ਸਭ ਪ੍ਰਵਾਸੀਆਂ ਤੋਂ ਬਗੈਰ ਕਿਸੇ ਦਾ ਗੁਜ਼ਾਰਾ ਨਹੀਂ। ਪਰ ਇਹਨਾਂ ਦਾ ਕੀ ਵੋਟਾਂ ਦਾ ਸਟੰਟ ਹੈ? ਇਹਨਾਂ ਦਾ ਪਤਾ ਨਹੀਂ ਇਹਨਾਂ ਨੂੰ ਫਾਇਦਾ ਹੋਣਾ ਇਸ ਗੱਲ ਦਾ ਕਿ ਪਤਾ ਨਹੀਂ ਨੁਕਸਾਨ ਹੋਣਾ ਹੈ। ਮੈਨੂੰ ਤਾਂ ਇੱਥੇ ਤੱਕ ਲੱਗਦਾ ਕਿ ਇਹਨਾਂ ਨੂੰ ਨੁਕਸਾਨ ਹੀ ਹੋਣਾ ਹੈ, ਕਿਉਂਕਿ ਇਹ ਪ੍ਰਵਾਸੀਆਂ ਤੋਂ ਬਗੈਰ ਹੁਣ ਚਲਾਣਾ ਪੰਜਾਬ।
ਕੀ ਹੈ, ਕੀ ਕਾਰਨ ਕੀ ਹੋਇਆ?
ਕਾਰਨ ਇਹਨਾਂ ਨੇ ਬਿਆਨ ਦਿੱਤਾ ਜੀ ਕੋਈ ਪ੍ਰਵਾਸੀ ਜ਼ਮੀਨ ਨਹੀਂ ਲੈ ਸਕਦਾ ਪੰਜਾਬ ਵਿੱਚ, ਅਸੀਂ ਇਹ ਸਾਡਾ ਸਰਕਾਰ ਆਏਗੀ, ਅਸੀਂ ਇੱਦਾਂ ਕਰਾਂਗੇ। ਤੁਸੀਂ ਦੱਸੋ ਜੀ, ਇਹਨਾਂ ਨੂੰ ਪੁੱਛਣ ਵਾਲਾ ਕੋਈ ਹੋਵੇ ਵੀ ਤੁਸੀਂ ਕਿਆ ਸਟੇਟ ਦੇ ਇਲੈਕਸ਼ਨ ਲੜ ਰਹੇ ਹੋ? ਤੁਸੀਂ ਤਾਂ ਇਲੈਕਸ਼ਨ ਲੜ ਰਹੇ ਹੋ ਸੈਂਟਰ ਦੇ। ਸੈਂਟਰ 'ਚ ਕਿੰਦੀ ਸਰਕਾਰ ਆਣੀ, ਕਿੰਦੀ ਨਹੀਂ ਆਣੀ, ਹਜੇ ਕੁਝ ਪਤਾ ਨਹੀਂ। ਜੇ ਆਣੀ ਵੀ ਹੈ ਤੇ ਇੱਕ ਲੋਕਲ ਮੈਂਬਰ ਐਮਪੀ ਕਿੰਨੀ ਕੁ ਉੱਥੇ ਪਾਵਰ ਰੱਖ ਕੇ ਕਾਨੂੰਨ ਚੇਂਜ ਕਰ ਸਕਦਾ ਹੈ? ਬੇਤੁਕੇ ਬਿਆਨ ਹੈ ਇਹਨਾਂ ਦਾ, ਇਸ ਪਾਰਟੀ ਨੂੰ ਕੋਈ ਫਾਇਦਾ ਨਹੀਂ ਹੋਣਾ।
ਤੇ ਹੁਣ ਤੁਸੀਂ ਵਿਰੋਧ ਕਰ ਰਹੇ ਹੋ?
ਹਾਂਜੀ, ਅਸੀਂ ਵਿਰੋਧ ਕਰਨ ਹੀ ਆਏ ਹਾਂ ਵੀ ਇਦਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ। ਪਾਰਟੀ ਦਾ ਇਹਨਾਂ ਦੀ ਨੁਕਸਾਨ ਹੋ ਰਿਹਾ, ਫਾਇਦਾ ਨਹੀਂ ਹੋ ਰਿਹਾ। ਹਾਂਜੀ, ਇਹ ਫਿਰੋਜ਼ਪੁਰ ਜੀ ਰਾਜਾ ਵੜਿੰਗ ਜਿਹੜੇ ਪੰਜਾਬ ਪ੍ਰਧਾਨ ਸੀਗੇ, ਅੱਜ ਲੁਧਿਆਣੇ 'ਚ ਇਲੈਕਸ਼ਨ ਲੜ ਰਹੇ ਆ ਕਿ ਅਸੀਂ ਲੁਧਿਆਣਾ ਵਾਸੀ ਪਰਵਾਚਲ ਦੇ ਨਾਲ ਬੰਦੇ ਨੇ ਸਾਡੇ, ਤੇ ਅਸੀਂ ਇਹਨਾਂ ਦਾ ਵਿਰੋਧ ਕਰ ਰਹੇ ਹਾਂ ਵੀ ਇਹੋ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ। ਇਹ ਬਿਆਨ ਗਲਤ ਨੇ, ਇਹਦੇ 'ਚ ਕੋਈ ਕਿਸੇ ਪਾਰਟੀ ਦਾ ਫਾਇਦਾ ਨਹੀਂ ਹੋਣਾ।
ਮੇਰਾ ਨਾਮ ਸੋਨੂ ਤਿਵਾੜੀ ਹੈ ਵੀਰ ਜੀ।
ਅੱਜ ਰੋਸ ਜਤਾਇਆ ਜਾ ਰਿਹਾ, ਕੀ ਕਾਰਨ ਹੈ?
ਇਹ ਗਲਤ ਆ ਰੋਸ ਜੀ, ਜਿਹੜਾ ਸੁਖਪਾਲ ਖਹਿਰਾ ਜੀ ਨੇ ਬਿਆਨ ਦਿੱਤਾ, ਇਹ ਬਿਆਨ ਸਰੇਆਮ ਗਲਤ ਆ।
ਕੀ ਬਿਆਨ ਦਿੱਤਾ?
ਇਹਨਾਂ ਨੇ ਕਿਹਾ ਕਿ ਯੂਪੀ ਬਿਹਾਰ ਵਾਲਿਆਂ ਨੂੰ ਇੱਥੇ ਜਗ੍ਹਾ ਨਹੀਂ ਲੈਣ ਦੇਣੀ ਆ, ਇੱਥੇ ਰਹਿਣ ਨਹੀਂ ਦੇਣਾ। ਇੱਕ ਤਾਂ ਅਸੀਂ ਪਹਿਲਾਂ ਹੀ ਜਗ੍ਹਾ 'ਚ ਫਸੇ ਹੋਏ ਆ, ਜਿਹੜੀ ਜਗ੍ਹਾ 'ਚ ਅਸੀਂ ਰਹਿੰਦੇ ਆ, ਉਹ ਇਹਨਾਂ ਦੇ ਹੀ ਸਰਕਾਰ ਦੇ ਵਿੱਚ ਉਹ ਜਗ੍ਹਾ ਕਲੋਨੀ ਕੱਟੀ ਸੀ। ਅੱਜ ਉਸ ਕਲੋਨੀ ਦਾ ਵੀ ਬਹੁਤ ਬੁਰਾ ਹਾਲ ਆ। ਉੱਪਰੋਂ ਅੱਜ ਇਹ ਕਹਿ ਰਹੇ ਆ ਕਿ ਇੱਥੇ ਜਗ੍ਹਾ ਵੀ ਨਹੀਂ ਲੈਣ ਦੇਣਾ, ਇੱਥੇ ਰਹਿਣ ਵੀ ਨਹੀਂ ਦੇਣਾ। ਇਹ ਤਾਂ ਗਲਤ ਗੱਲ।
ਕੀ ਪ੍ਰਵਾਸੀਆਂ ਨੂੰ ਕਿਹਾ?
ਸਾਰੇ ਪਰਵਾਂਚਲੀ ਨੂੰ ਕਿਹਾ ਇਹਨਾਂ ਨੇ, ਕਿਹਾ ਯੂਪੀ ਬਿਹਾਰ ਤੋਂ ਜਿਹੜੇ ਵੀ ਹੈਗੇ ਆ, ਉਹਨਾਂ ਨੂੰ ਇੱਥੇ ਜਗ੍ਹਾ ਨਹੀਂ ਦੇਣੀ ਹੈ, ਇੱਥੇ ਰਹਿਣ ਨਹੀਂ ਦੇਣਾ।
ਤੇ ਹੁਣ ਤੁਸੀਂ ਵਿਰੋਧ ਕਰ ਰਹੇ ਹੋ?
ਪੂਰਾ ਜਬ ਵਿਰੋਧ ਅੱਜ ਤੇ ਇੱਥੇ ਰਾਜਾ ਵੜਿੰਗ ਜੀ ਦੇ ਦਫ਼ਤਰ ਅਸੀਂ ਆਏ ਆ ਇਕੱਠੇ ਹੋ ਕੇ।
ਕਿਹੜੀ ਜਗ੍ਹਾ ਕਰ ਰਹੇ ਹੋ?
ਇੱਥੇ ਅਸੀਂ ਇਹਨਾਂ ਨੂੰ ਕਵਾਂਗੇ ਬਈ ਇਹ ਬਿਆਨ ਵਾਸਤੇ ਮਾਫੀ ਮੰਗਣ, ਕਹਿਣ ਕਿ ਹਾਂ ਵੀ ਗਲਤੀ ਹੋਈ ਹੈ ਸਾਡੇ ਤੋਂ।